ਉਹ ਨੀਨੀਆਂ ਨਹੀਂ ਆਉਂਦੀਆਂ ਨਾਣਿਆਂ ਨੂੰ ਅੱਜ, ਅੱਜ ਨੀਨੀਆਂ ਨਹੀਂ ਆਉਂਦੀਆਂ ਨਾਣਿਆਂ ਨੂੰ, ਸ਼ਾਦਿਆਂ ਨੂੰ। ਇਹ ਜਿਹੜਾ ਖੇਲੀਆਂ ਫੇਲੀਆਂ ਕਰੀ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਇੱਕ ਇੱਕ ਪਾਸੇ ਤਾਂ ਸਾਡੀ ਵਿਆਹ ਦੀ ਸ਼ਾਪਿੰਗ ਚੱਲ ਰਹੀ ਹੈ ਜੀ, ਚਲੋ ਉੱਧਰ ਨੂੰ ਖੁਸ਼ੀ ਖੁਸ਼ੀ ਜਾਂਦੇ ਹਾਂ। ਤੇ ਇੱਕ ਦਿਨ ਜਿੱਦਣ ਅਸੀਂ ਕੁੜੀ ਤੋਰਨੀ ਹੈ ਆਪਣਾ, ਸਮਝ ਲਓ ਵੀ ਉੱਦਣ ਸਟਰੈਸ ਦਿਮਾਗ ਪਰ, ਚਾਹੇ ਦਿਲ ਪਰ ਪੱਥਰ ਰੱਖ ਕੇ ਤੋਰੀਏ, ਮਤਲਬ ਉਹ ਕਰਕੇ ਰੋਣਾ ਵੀ ਹੈ ਕੁਛ ਤੇ ਕੁਛ ਕੁਛ ਖੁਸ਼ੀਆਂ ਵੀ ਹੋਣੀਆਂ, ਉਹ ਦਿਨ ਵੀ ਆ ਜਾਣਾ। ਤੇ ਇੱਕ ਇਹ ਹੈ ਸਾਡਾ ਸੋਹਣਾ ਜਿਹਾ ਹਰਗੁਣ, ਤੇ ਵਿੱਚ ਵਿੱਚ ਇਹਦੇ ਵੀ ਇਹਦੇ ਵੀ ਹੁਣ ਇਹਦੇ ਵੀ ਦਿਨ ਨੇੜੇ ਆਈ ਜਾਂਦੇ ਜੀ। ਉੱਧਰ ਦੇ ਫੋਨ ਆਈ ਜਾਂਦੇ ਵੀ ਅਸੀਂ ਕਦ ਘੀ ਲੈ ਕੇ ਆਈਏ ਤੇ ਇਹਨੂੰ ਤੁਸੀਂ ਕਦ ਭੇਜਣਾ ਸਾਡੇ ਕੋਲ ਨੂੰ। ਉਹ ਕਹਿੰਦੇ ਸਾਡਾ ਦਿਲ ਨਹੀਂ ਲੱਗਦਾ ਇੱਧਰ, ਸਾਡੇ ਜਦੇ ਮਨ ਉਦਾਸ ਹੋ ਜਾਂਦੇ। ਜਾਂ ਜੈਸਮੀਨ ਕਹਿੰਦੀ ਮੈਨੂੰ ਵੀ ਮੰਮੀ ਫੂਲ ਵਾਲੀ ਪੁੱਛਦੀ ਹੈ ਵੀ ਇਹਨੂੰ ਕਦ ਭੇਜਣਾ, ਕਦ ਅਸੀਂ ਘੀ ਲੈ ਕੇ ਆਈਏ। ਮੈਂ ਤਾਂ ਕਹਿੰਦਾ ਵੀ ਜੇ ਕਿਤੇ ਹੁਣ ਤਾਂ ਕਹਿੰਦੇ ਸਵਾ ਮਹੀਨੇ ਤੋਂ ਪਹਿਲਾਂ ਪਹਿਲਾਂ ਘੀ ਦੇਣਾ, ਮੈਂ ਤਾਂ ਇਹ ਸੋਚਦਾ ਵੀ ਸਵਾ ਛੇ ਮਹੀਨੇ ਬਾਅਦ ਘੀ ਦੇ ਦੇਵੇ ਤਾਂ ਸਭ ਤੋਂ ਵਧੀਆ ਵੀ ਇਹ ਸਾਡੇ ਕੋਲ ਖੇਲੀ ਜਾਊਗੀ। ਸਵਾ ਹੀ ਰੱਖਣਾ ਵਿੱਚ, ਸਵਾ ਛੇ ਮਹੀਨੇ ਸੀ। ਤੇ ਇਹ ਟਿੱਡੀ ਜੀ ਕਹਿੰਦੀ ਮੈਂ ਜਾਣਾ, ਜਦ ਦਾਦੀ ਦੀ ਗੱਲ ਕਰਦੇ ਲੈ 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 ਕਿਵੇਂ ਜ਼ੋਰ ਮਾਰਦੀ ਦਾਦੀ ਦੇ ਨਾਲ ਨੂੰ। ਤੇ ਇਹਦਾ ਜੀ ਜਿਹੜਾ ਸਮਾਨ ਸਮੂਨ ਲਿਆਉਂਦਾ ਪਤਾ ਉਹ ਸਾਰੀ ਇਸੇ ਸੈੱਟ ਕਰਨ ਨੂੰ ਪਿਆ ਵੀ ਕਿਵੇਂ ਕਿਵੇਂ ਕੀ ਹੈ, ਕੀ ਵਾਧਾ ਕੀ ਘਾਟਾ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਦਾਦੀ ਦੇ ਘਰਾਂ ਨੂੰ ਘੱਟ ਜ਼ੋਰ ਮਾਰਦੀ, ਤੁਹਾਨੂੰ ਜ਼ਿਆਦਾ ਸਮਾਈਲ ਆਉਂਦੀ।
ਤੁਹਾਨੂੰ ਜ਼ਿਆਦਾ ਸਮੈਲ ਆਉਂਦੀ ਹੈ, ਮਤਲਬ ਕਿਆ ਪਤਾ ਨਹੀਂ ਕਿਆ ਚੱਲਦਾ ਇਹਦੇ ਦਿਮਾਗ 'ਚ। ਕਿਆ ਮੈਂ ਤੇਰੀ ਗੱਲ ਨਹੀਂ ਸਮਝਿਆ ਵੀ।
ਕੁੜਮਣੀ ਦਾ ਮੈਂ ਕਿਹਾ ਨਾ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਲੈਣਾ।
ਮੈਂ ਕਰ ਦਾਦੀ, ਮੈਂ ਕੁੜਮਣੀ ਤਾਂ ਮੈਂ ਤਾਂ ਗੱਲ ਕਰੀ ਨਹੀਂ, ਮੈਂ ਤਾਂ ਦਾਦੀ ਦੇ ਲਿੰਕ ਦੀ ਗੱਲ ਕਰੀ ਹੈ। ਹਾਂ
ਨਹੀਂ, ਉਹ ਇੰਨਾ ਨਹੀਂ ਕਰਦੀ ਦਾਦੀ ਦਾ ਨੇ, ਦਾਦੀ ਦੀ ਪਛਾਣ ਨਹੀਂ ਇਹਨੂੰ ਆਦਾ,
ਹਾਂ ਤੇਰੇ ਕਹੇ ਤੇ ਨਹੀਂ, ਉਹ ਚਾਹੇ ਪਛਾਣ ਨਹੀਂ ਚਾਹੇ ਮੂੰਹ ਮੂਲ ਇਹਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ।
ਨਾਨੀ ਦੀ ਪਛਾਣ ਆ। ਲੈ, ਤੁਸੀਂ ਕਿਹਾ ਨਹੀਂ ਤੇ ਇਹ ਜ਼ੋਰ ਮਾਰਦੀ ਦਾਦੀ ਦੇ ਨਾਂ ਨੂੰ।
ਫੇ ਮਾਰਦੀ ਹੈ ਫਿਰ। ਹਾਂ ਤੀ ਮੂੰਹ ਵਿੰਗਾ ਲੱਗੀ ਦੀ ਕਰਨਾ ਹੈ, ਮੈਂ ਤਾਂ ਕਹਿਣਾ।
ਹਾਂ ਫਿਰ ਲਹਿਰ ਦੇ ਉਹ ਕਰਦੀ ਆ, ਲੈ ਹੁਣ ਤਾਂ ਕਰਦੀ ਨਹੀਂ। ਨਾਨੀ ਦੀ ਵੀ ਤਾਰੀਫ ਕਰ ਦੇਣੀ ਸੀ।
ਨਾਨੀ ਦੀ ਤਾਂ ਤਾਰੀਫ ਹੈਗੀ ਏ, ਨਾਨੀ ਦੀ ਤਾਂ ਸਾਰਿਆਂ ਦੀ ਤਾਰੀਫ ਹੈ, ਤੇਰੀ ਕੱਲੀ ਦੀ ਕਰਨੀ ਹੈ ਮੈਂ ਦੱਸ? ਸਾਰੀਆਂ ਚੱਕਦੀਆਂ ਨੂੰ, ਤੂੰ ਕੱਲੀ ਚੱਕਦੀ ਹੈ।
ਅੱਛਾ ਅੱਛਾ, ਨਾਨਾ ਇਕੱਲੇ ਹੀ ਚੱਕਦਾ।
ਮੈਂ ਤਾਂ ਮੈਂ ਤਾਂ ਆਪਣੀ ਤਾਰੀਫ ਕਰ ਮੈਂ ਕਰੀਏ ਜੀ ਤਾਰੀਫ ਵੀਡੀਓ ਤੇ ਵੀ ਮੈਂ ਮੈਂ ਚੱਕਦਾ ਨੂੰ। ਮੈਂ ਤਾਂ ਉਦਾਂ ਗੱਲ ਕਰਦਾ ਵੀ ਜਦ ਇਹਨੇ ਜਾਣਾ ਭਾਈ ਸਾਹਿਬ ਥੋੜੀ ਜਿਹੀ ਸਾਡੇ ਮਨ ਨੂੰ ਐ ਝੌ ਘਾਉ ਮਾਉ ਝਾਉ ਮਾਉ ਜਿਹਾ ਕਰੀ ਜਾਂਦਾ ਵੀ ਹਰਗੁਣ ਨੂੰ ਭੇਜਣਾ ਪੈਣਾ ਕਿੱਥੇ ਸਾਡਾ ਸਾਡੇ ਪੁੱਤ ਨਾਲ ਇੱਥੇ ਨੂਨਕਾ ਏ ਨੂਨਕਾ ਲੱਗੀਆਂ ਵੀ ਇਹਦੀਆਂ। ਹੁਣ ਜਿੱਦਣ ਇਹਨੇ ਜਾਣਾ ਉਰੇ ਤੇ ਉਦਣ ਦੇਖੀ ਜਾਊਗੀ ਕਿਆ ਬਣਦਾ। ਪਰ ਦੇਖਦੇ ਸੀ ਜਿੰਨੇ ਦਿਨ ਟਪਾ ਸਕਦੇ ਆਪਣੇ ਬਲ ਤੇ ਪੋਰਸਪੋਨ ਕਰੀ ਜਾਂਦੇ, ਕਦੇ ਕੋਈ ਕੰਮ ਕੱਢ ਲੈਂਦੇ, ਕਦੇ ਕੋਈ ਕੰਮ ਕੱਢ ਲੈਂਦੇ ਵਿੱਚ ਵਿੱਚ ਜਿਹੜਾ ਦਿਨ ਉਹ ਕਹਿੰਦੇ ਆ, ਉਹ ਕਹਿੰਦੇ ਬੁੱਧਵਾਰ ਨੂੰ ਆਉਂਗੇ ਜੀ, ਅਸੀਂ ਉਦਣ ਦਾ ਆਪਣਾ ਪਲਾਨ ਬਣਾ ਲਿਆ ਜੀ, ਅਸੀਂ ਉਹ ਉੱਥੇ ਜਾਣਾ ਜੀ, ਅਸੀਂ ਇੱਥੇ ਜਾਣਾ ਜੀ।
ਨਾ ਕਹਿ ਮੈਂ
ਚੱਲ ਕਰਦੇ ਕ- ਕਰਾਉਂਦੇ ਅਸੀਂ ਦੇਖਦੇ ਹਾਂ, ਜੇ ਵਿਆਹ ਤੱਕ ਇੱਥੇ ਹੀ ਰਹਿ ਗਏ ਤਾਂ ਠੀਕ ਹੈ।
ਸਾਲੇ ਗੰਦੇ ਆ, ਸਾਲੇ ਗੰਦੇ।
ਚੱਲ ਹੱਕ ਤਾਂ ਉਹਨਾਂ ਦੇ ਵੀ ਹੈ, ਇਹਦਾ ਵੀ ਹੈ ਹੱਕ।
ਪੂਰਾ ਜ਼ੋਰ ਆ ਨਾ ਦਾ ਦਾਦਕੇ ਹੱਥ ਨੂੰ।
ਹਾਂ, ਹੁਣ ਦਾਦਕੇ ਘਰੇ ਜਾਵਾਂਗੇ, ਲੱਡੂ ਪੇੜੇ ਖਾਵਾਂਗੇ, ਢਿੱਡ ਉਹ ਦੂਈ ਸਾਈਡ ਨੂੰ ਦਾਦਕੇ ਕਹਦੇ, ਕਿਆ ਗੱਲ ਹੈ?
ਨਾ ਨਾਨਕੇ ਘਰ ਹੁੰਦਾ ਉਹ।
ਨਾਨਕੇ ਕਹਿ ਲਾ ਚਾਹੇ ਦਾਦਕੇ ਕਹਿ ਲਾ, ਕਹਾਵਤ ਹੈ।
ਕਾਕਾ ਨੀ ਕਾ ਬੜਾ ਨਾਨੀ ਕੋਲ ਰਹਿਣਾ ਮੈਂ।
ਹਾਂ,
ਆਹੋ ਆਹੋ ਕਹਿ ਦੇ।
ਇਹਦੇ ਮੈਨੂੰ ਹੁਣ ਦੱਸ, ਤੇਰੇ ਕੋਲ ਹੁਣ ਟਾਈਮ ਹੈ ਅੱਧਾ ਘੰਟਾ ਪੌਣਾ ਘੰਟਾ ਹੈਗਾ, ਜਿੰਨੇ ਨੂੰ ਆਪਣੀ ਕੁੜੀ ਨਹਾਉਂਦੀ ਵਿਆਹ ਵਾਲੀ, ਜਦ ਤੱਕ ਤੁਸੀਂ ਇਹਦੇ ਜਿਹੜੇ ਕੱਪੜੇ ਆ ਕੱਢ ਕੇ ਦੇਖ ਲਓ ਪੂਰੇ ਵੀ ਨਾ ਹੈਗੇ ਕਿ ਨਹੀਂ, ਉਹਨਾਂ ਨੂੰ ਕੋਈ ਪੈਕਿੰਗ ਸ਼ੈਕਿੰਗ ਕਰਨੀ, ਲੱਲਾ ਭੱਬਾ।
ਹਾਂਜੀ, ਉਹੀ ਕਰਨ ਲੱਗੇ ਤੇ ਮੈਂ ਮਾੜਾ ਜਿਹਾ ਰਸੋਈ 'ਚ ਦੇਖਣੀ, ਕਾਲੇ ਜਿਹੇ ਲਿਫਾਫੇ 'ਚ ਕੀ ਲੈ ਕੇ ਆਏ ਤੁਸੀਂ?
ਹਾਂ, ਖੋਲੋ ਜੀ, ਦੇਖੋ ਜਾ ਕੇ ਉਹਦੇ 'ਚ ਮੈਂ ਕਿਆ ਲੈ ਕੇ ਆਇਆ, ਪੱਥਰ ਆ ਉਹਦੇ 'ਚ।
ਦੇਖਣ ਲੱਗੀ ਤੀ ਮੈਂ ਉਹੀ, ਮੈਂ ਕਿਹਾ ਦਾਦੀ ਦੀ ਗੱਲ ਸੁਣ ਕੇ ਇੱਧਰ ਨੂੰ ਆ।
ਹਾਂ। ਏ ਏ ਏ ਕਾ ਹੈਲੋ ਜੀ, ਮੈਂ ਵੀ ਬਦਲ ਜਾਇਆ ਕਰੂੰਗੀ।
ਆ ਦੇਖੋ,
ਇਹ ਕਿਆ ਹੈ?
ਨਾਰੀਅਲ ਲੱਗਦਾ ਮੈਨੂੰ।
ਤੁਹਾਡੇ ਦੋਹਾਂ ਵਾਸਤੇ ਲੈ ਕੇ ਆਇਆ ਸੁੱਖੋ ਭੈਣ ਜੀ ਯਾਰ, ਤੇਰੇ ਵਾਸਤੇ ਵੀ।
ਹਾਏ ਨੀ, ਅੱਛਾ ਜੀ, ਤੇਰੇ ਵਧਾਈਆਂ ਤੈਨੂੰ।
ਹਾਂ, ਕਿਆ
ਕਾਹਦੀਆਂ?
ਤੇਰੇ ਦਿਓਰ ਨਾਰੀਅਲ ਲੈ ਕੇ ਆਇਆ, ਕਹਿੰਦਾ ਮੇਰੀ ਭਾਬੀ ਜੀ ਦਾ ਮੂੰਹ ਉਤਰੇ ਹੀ ਰਹਿੰਦਾ ਸਾਰੀ ਵੀਡੀਓ 'ਚ ਵੀ ਖੁਸ਼ੇ ਕਰਦਾ।
ਉਹ ਸਿਹਤ ਨਹੀਂ
ਚੱਲ ਕੋਈ
ਕਹਿੰਦੇ ਵੀ ਉਹਨਾਂ 'ਚ ਨਾ ਵਿਟਾਮਿਨ ਵਟੂਮਿਨ ਦੀ ਕਮੀ ਪਈ ਲੱਗਦੀ ਆ ਮੈਨੂੰ। ਉਦੋਂ ਵੀ ਅਲਰਜੀ ਵਾਲੀ ਗੋਲੀ ਲੈ ਜਾਂਦੇ।
ਉਦਣ ਨਾ ਜੀ, ਜਿੱਦਣ ਹੁਣ ਜਿਹੜੇ ਪਿਛਲੀ ਵੀਡੀਓ ਦੇ ਵਿੱਚ ਬਹੁਤ ਭੈਣਾਂ ਦੇ ਕਮੈਂਟ ਆਏ ਵੀ ਸੁੱਖੋ ਭੈਣ ਜੀ ਪਤਾ ਨਹੀਂ ਸੰਦੀਪ ਨਾਲ ਲੜ ਪਈ, ਪਤਾ ਨਹੀਂ ਵਿੱਕੀ ਨਾਲ ਲੜ ਪਈ। ਇੱਕ ਉਹਦੇ ਚ ਮੈਨੂੰ ਲੱਗਦਾ ਲਹਿੰਗੇ ਵਾਲੀ ਵੀਡੀਓ ਦੇ ਵਿੱਚ ਮੈਂ ਕਹਿ ਤਾ ਵੀ ਸੰਦੀਪ ਪਿਆਰੀ ਭਾਬੀ, ਵੀ ਸੁੱਖੋ ਭੈਣ ਜੀ ਉਹਦੇ ਕਰਕੇ ਨਾਰਾਜ਼ ਹੋ ਗਈ ਵੀ ਮੈਂ ਨਹੀਂ ਪਿਆਰੀ ਹੈਗੀ। ਅਸਲ 'ਚ ਉਦਣ ਨਾ ਅਲਰਜੀ ਵਾਲੀ ਗੋਲੀ ਲੈ ਗਏ ਸੀ ਸਿਟਰਾਜੀ ਨੇ ਇਹ। ਫਿਰ ਉਹ ਸਿਟਰਾਜੀ ਨੇ ਜਿਹੜਾ ਕਦੇ ਕਦੇ ਲੈਂਦਾ, ਸੈਟਰਾਜੀ ਨੂੰ ਦਾ ਪਤਾ ਨਹੀਂ, ਸਿਟਰਾਜੀ ਨੂੰ ਦਾ ਪਤਾ ਨਹੀਂ, ਪਤਾ ਨਹੀਂ ਹੁਣ।
ਸਿੱਟ ਰਾਜੀ।
ਹਾਂ, ਉਹ ਫਿਰ ਉਹ ਨੇਸਤੀ ਪਾ ਦਿੰਦੀ ਬੰਦੇ ਨੂੰ, ਉਹ ਦਿਮਾਗੀ ਤੌਰ ਤੇ ਰੈਸਟ ਕਰਨ ਨੂੰ ਕਹਿੰਦੀ, ਪਰ ਇਹਨਾਂ ਨੇ ਰੈਸਟ ਕਰੀ ਨਹੀਂ, ਬਸ ਉਹ ਰੈਸਟ ਹੈ ਜੀ ਹੋਈ ਹੈ, ਬਾਗ ਪਾਸੇ ਲਈ ਗਏ ਵੀਡੀਓ ਦੇ ਵਿੱਚੇ ਵਿੱਚੇ ਚੁੱਪ ਖੜੁੱਪ ਦਾ ਕੰਮ ਚੱਲੀ ਗਿਆ। ਤੇ ਹੁਣ
ਉਹੀ ਤਾਂ ਹੈ, ਮੈਂ ਅੱਜ ਅੱਧੇ ਵਿਚਾਲੇ ਜੇ ਵਿੱਕੀ ਨੂੰ ਕਿਹਾ ਵੀ ਚਲਾ ਵਿੱਕੀ ਵੀ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਮੈਨੂੰ ਨੀਂਦ ਆਉਂਦੀ ਹੁੰਦੀ ਹੈ।
ਖੁੱਲੂਗਾ ਕਿਵੇਂ ਇਹ?
ਹੂੰ
ਖੁੱਲੂਗਾ ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਦੇ ਲਿਆਇਓ।
ਮੈਨੂੰ ਇਹਨੂੰ ਫੜਾ ਕੇ ਮੈਂ ਜੈਸਮੀਨ ਕੋਲ ਇੱਕ ਮਿੰਟ ਖੜ ਜਾ।
ਫੜਾਇਆ ਦਵਾ
ਅਸੀਂ ਹਰਗੁਣ ਦੇ ਘੀ ਦੀ ਤਿਆਰੀ ਲੱਗਿਆ ਕਰਨ ਜੀ।
ਐ ਨਹੀਂ ਲਾਉਣੇ,
ਵੈਸੇ ਹੋ ਤਾਂ ਲੇਟ ਗਏ, ਕਦੇ ਕੋਈ ਪ੍ਰੋਗਰਾਮ, ਕਦੇ ਕੋਈ ਗੱਲਾਂ ਬਾਤਾਂ ਹੁੰਦੇ ਆਉਂਦੇ। ਵੈਸੇ ਸਾਡੇ ਵਾਸਤੇ ਫਾਇਦੇਮੰਦ ਆ, ਕਿਉਂਕਿ ਉਹਨਾਂ ਚਿਰ ਸਾਡੇ ਕੋਲ ਹਰਗੁਣ ਰਹੂਗੀ। ਵਧੀਆ ਗੱਲ ਆ, ਜਿੰਨਾ ਅਸੀਂ ਲੇਟ ਘੀ ਮੰਗਵਾਵਾਂਗੇ।
ਐ ਲਾ ਲੈਣੇ ਆ ਜਰਾਬਾਂ ਨਾਲ। ਆਨੂੰ ਰਹਿਣ ਦਿੰਦੇ, ਇਹਦੇ ਵਿੱਚ ਜਰਾਬਾਂ ਨਹੀਂ।
ਜਰਾਬਾਂ ਤਾਂ ਹੈਗੀਆਂ, ਆਹ ਦੇਖ ਹੈਗੀਆਂ, ਆਹ ਦੇਖ
ਅੱਛਾ, ਤੇ ਇੱਕ ਦੋ
ਤਿੰਨ ਚਾਰ ਪੰਜ।
ਪੰਜ ਹੋ ਗਏ।
ਹਾਂ, ਫਿਰ ਪੰਜ ਹੋ ਗਏ ਇਹਦੇ ਸਣੇ।
ਹਾਂ, ਰਾਣੀ ਕਿੱਥੇ ਲਾਈ ਆ ਮੈਂ?
ਆ ਸਰਾਣੀ ਨਾ ਲਾਓ ਵਿੱਚ।
ਮੈਂ ਤਾਂ ਊਂ ਰੱਖੀ ਵੀ ਸੀ।
ਲਾਈ ਨਹੀਂ ਤੀ। ਅੱਛਾ ਅੱਛਾ।
ਪੰਜ ਹੋ ਗਏ ਆ।
ਇਹ ਪਟਾਕਾ ਤਾਂ ਨਹੀਂ ਮਾਰੂਗਾ?
ਉਹ ਸਾਰੇ ਕੱਪੜਿਆਂ ਤੇ ਤੁਸੀਂ ਗੰਦ ਨਾ ਉਹ ਨਾ ਕਰ ਦਿਓ ਕੁੜੀ ਦੇ ਕੱਪੜੇ।
ਲੈ ਆ ਦੇਖੋ ਜੀ, ਮੈਂ ਇਹਨਾਂ ਨੂੰ ਲੈ ਕੇ ਆ ਨਾਰੀਅਲ ਹੈ, ਇਹ ਦੱਸਦੀ ਆ ਗੰਦ ਸਾਲਾ।
ਨਹੀਂ, ਓਹੋ ਆਹੋ
ਨਹੀਂ ਤੁਹਾਨੂੰ ਤਾਂ ਇਹਨਾਂ ਨੂੰ ਹੁਣ ਲਿਆ ਦੋ ਆ ਸਾਲਾ ਜਿਹੜੇ ਕੋਲਡ ਡਰਿੰਕ ਚ ਹੁੰਦੇ ਪੁੱਠੇ ਸਿੱਧੇ ਤੇ ਐ ਚੱਸ ਕੇ ਲੈ ਲੈ ਪੀਣੇ ਪੈਪਾਂ ਲਾ ਲਾ ਕੇ।
ਓਹੋ, ਸੁਣਿਆ ਹੀ ਨਹੀਂ ਤੁਸੀਂ ਮੇਰੀ ਗੱਲ ਵੀ ਜੇ ਇਹਦੇ ਪਰ ਨਿਸ਼-
ਹਾਂ, ਆ ਸਾਲਾ ਜਿਹਨੇ ਜਿਹਨੇ ਚੀਜ਼ ਨੇ ਸਾਲੇ ਨੇ ਸਾਲਾ ਫਾਇਦਾ ਕਰਨਾ ਉਹ ਗੰਦ।
ਨਿਸ਼ਾਨ ਪੈ ਜਾਣਾ ਇਹਦੇ ਪਰ।
ਹਾਂ, ਪੈ ਜਾਣਾ ਨਿਸ਼ਾਨ ਉੱਤੇ।
ਇੱਕ ਆ ਟੋਪੀ ਲਾਤੀ ਦੀਦੀ ਇਹਦੇ ਨਾਲ, ਇੱਕ ਪਜਾਮੀ ਹੋ ਗਈ।
ਹੂੰ, ਆਹ ਤਿੰਨ ਹੋ ਗਏ, ਇੱਕ ਬਨੈਣ ਲਾ ਦੇ।
ਹਾਂ ਚੁੱਪ। ਇੱਕ ਬਨੈਣ ਹੋ ਗਈਆਂ, ਇੱਕ ਜਰਾਬਾਂ ਹੋ ਗਈਆਂ।
ਹਾਂ, ਪੰਜ ਹੋ ਗਏ।
ਪੰਜ ਕੱਪੜੇ ਇਹ ਆ ਜਿਹੜੇ ਪੰਜ ਹੋਈ ਜਾਂਦੇ ਆ, ਡੱਬਾ ਬੰਦ ਕਰੀ ਜਾਓ।
ਠੀਕ ਹੈ।
ਆ ਲਓ।
ਆ ਦੇਖ, ਆ ਮੇਰੀ ਪਸੰਦ ਦੀ।
ਸਾਰੇ ਤੁਹਾਡੀ ਪਸੰਦ ਆ, ਆਪਣੀ ਦੋਨਾਂ ਦੀ ਪਸੰਦ ਹੈ। ਆ ਸਾਡੇ ਗੁੱਗੂ ਜੀ ਦੀ ਬਲਾਕ ਹੈ ਜੀ।
ਹਲੋ ਭਾਬੀ, ਭਾਬੀ ਜੀ, ਹਲੋ ਭਾਬੀ ਜੀ,
ਹੈ ਜੀ।
ਕੱਪੜਿਆਂ ਪਰ ਨਜ਼ਰ ਸੀ।
ਭਾਬੀ ਜੀ ਲਓ ਜੀ।
Thank you ਜੀ, ਸਿਹਤ ਨੂੰ ਮੱਦੇ ਨਜ਼ਰ ਰੱਖਦੇ ਹੋਏ ਬਹੁਤ ਬਹੁਤ ਧੰਨਵਾਦ।
ਇਹ ਇਹਦੇ ਇਹਦੇ ਵਿੱਚ ਇਹਨੇ ਕਿੰਨੀ ਪਿਆਰੀ ਲੱਗਣਾ, ਵਿਆਹ ਨੂੰ ਸੂਟ ਪਾ ਦੂੰਗੀ।
ਪਤਾ ਨਹੀਂ ਕਿਆ।
ਹੂੰ, ਕੱਲੇ ਕੱਲੇ ਨੂੰ ਚੱਕਣੀ ਆ, ਵੈਸੇ ਫਾਇਦਾ ਹੋਊਗਾ ਜੈਸਮੀਨ ਨੂੰ। ਉਹਨੇ ਕਹਿਣਾ ਮੈਂ ਮੌਜ ਨਾਲ ਵਿਆਹ ਦੇਖੂਗੀ, ਮੇਰੇ ਨਿਆਣੇ ਸਾਂਭੋ।
ਨਹੀਂ, ਇਹ ਇਹ ਦੇਖਿਓ ਊਂ ਵੀ ਨਾ ਜਦ ਐ ਨੂੰ ਗੱਲ ਲਾਉਣੀ ਐ, ਸੌਫਟ ਸੌਫਟ ਹੈ।
ਵਿੱਕੀ ਕੁਛ ਹੈਗਾ ਨਹੀਂ,
ਨਾਰੀਅਲ ਨਹੀਂ ਨਿਕਲਿਆ ਹੀ ਪਾਣੀ ਤੁਹਾਨੂੰ ਲੁੱਟ ਲਿਆ।
ਇਹਨੂੰ ਐ ਖੋਲ ਵੀ ਖਾਲੀ ਆ। ਦੇਖਿਆ, ਵਿੱਕੀ ਜੇ ਮੇਰੇ ਨਾਲ ਲੜਦਾ ਤਾਂ ਉਹ ਮੇਰੀ ਸਿਹਤ ਦਾ ਵੀ ਧਿਆਨ ਰੱਖਦਾ। ਉਹਨੂੰ ਪਤਾ ਹੈ ਵੀ ਮੇਰੀ ਭਾਬੀ ਨੂੰ ਕਿਹੜੇ ਦੁੱਖ ਤਕਲੀਫ ਆ।
ਉਹ ਕਾ ਹਾਂ, ਸਹੀ ਗੱਲ ਆ। ਮੈਂ ਕਿਹਾ ਕਿਤੇ ਦੋ ਜੋੜੀਆਂ ਹੈ ਇੱਕ ਜੋੜਾ।
ਘਰ ਵਾਲਾ ਤਾਂ ਹਜ਼ਾਰ ਰੁਪਏ ਪਿੱਛੇ ਲੜੀ ਜਾਂਦਾ।
ਹਾਏ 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 ਹਾਏ, ਘਰ ਵਾਲੇ ਤੇ ਕੋਕੇ ਜੜ ਕੇ।
ਸੰਦੀਪ ਜੀ
ਦੋ, ਹਾਂਜੀ, ਤਿੰਨ,
ਹਲੋ ਸੰਦੀਪ ਜੀ,
ਇੰਨਾ
ਚਾਰ
ਸੰਦੀਪ ਜੀ।
ਪਿਆਰ, ਹਾਏ ਹਾਏ, ਦੇਖ ਲੈ।
ਹੋ ਗਏ। ਹਾਏ ਹਾਏ, Thank you, thank you. ਅੱਜ ਤੁਸੀਂ ਮੇਰਾ ਦਿਲ ਖੁਸ਼ ਕਰਤਾ। ਪਰ ਮੈਂ ਪੀ ਕੇ ਦੇਖਦੀ ਹਾਂ ਜੇ ਮੈਨੂੰ ਟੇਸਟੀ ਲੱਗੀ।
ਅੱਛਾ
ਜਿਉਂਦੇ ਰਹੋ ਮੇਰੇ ਦੋਹੇ ਬਾਪ, ਮੇਰੀਆਂ ਮਾਵਾਂ ਦਾ ਇੰਨਾ ਧਿਆਨ ਰੱਖਦੇ ਆ। ਹਾਂ,
ਥੋੜਾ ਜਿਹਾ ਫਿੱਕਾ ਫਿੱਕਾ ਜਿਹਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਦੇਖੀ ਤਾਂ
ਜਿਉਂਦੇ ਰਹਿਣ ਮੇਰੇ ਮਾਂ ਬਾਪ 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 ਦੋਨੇ, ਮੇਰੀਆਂ ਮਾਵਾਂ ਦਾ ਇੰਨਾ ਧਿਆਨ ਰੱਖਦੇ ਆ। ਆ ਕਿਹਦਾ ਕਿੰਨਾ ਸੋਹਣਾ ਸ਼ੁਭ ਦਾ।
ਹਰ ਗੁਣ ਦਾ ਅੱਜ ਉਹਦੇ ਆ ਜਾਊਗਾ।
ਇਹ ਵੈਸੇ ਸ਼ੁਭ ਨੂੰ ਕਾਤੇ ਨਹੀਂ ਲੈ ਕੇ ਆਈ ਕੁਛ?
ਇਸ ਟਾਈਮ ਨਾ ਅਸੀਂ ਅਸੀਂ ਆਪਣੀ ਹਰ ਗੁਣ ਦੀ ਸ਼ਾਪਿੰਗ ਕਰੀਏ।
ਮੈਨੂੰ ਸ਼ੁਭ ਪਹਿਲਾਂ, ਹਰਗੁਣ ਬਾਅਦ ਚੋਂ ਆ। ਪਹਿਲਾਂ ਹਰਗੁਣ ਨੂੰ ਦੱਸੋ ਕਾਤੇ ਸ਼ੁਭ ਨੂੰ।
ਸਾਨੂੰ ਬਾਈ ਆਪਣੀ ਦੋਤੀ ਪਹਿਲਾਂ, ਨਿਆਣੇ ਬਾਅਦ ਚ। ਹਾਂ,
ਤੇ ਸਿਰ ਪਰ ਕਿਆ ਕਰਿਆ ਹੋਇਆ, ਮੈਨੂੰ ਐ ਸਮਝ ਨੀ ਲੱਗਦੀ।
ਮੈਂ ਸਿਰ ਉਹ ਕਰਨਾ ਮਾੜਾ ਜਿਹਾ ਬਾਉਣਾ ਏ, ਉਹ ਕਰਦੀ ਤੀ। ਮੰਮੀ, ਤੇਰਾ ਵੀ ਦਿਲ ਨਹੀਂ ਧੜਕਿਆ ਹੈ ਵੀ ਮੈਂ ਸ਼ੁਭ ਨੂੰ ਲੈ ਲਵਾਂ ਕੁਛ?
ਮੈਂ ਬਹੁਤ ਨਿਆਣਿਆਂ ਨੂੰ ਪਿਆਰ ਕਰਦੀ ਆ, ਮੇਰੇ ਨਹੀਂ ਬਣਦੇ।
ਹਾਂ, ਮੈਂ ਬਹੁਤ ਨਿਆਣਿਆਂ ਨੂੰ ਪਿਆਰ ਕਰਦੀ ਆ, ਮੇਰੇ ਬਣਦੇ ਨਹੀਂ ਦੱਸ ਹੈ।
ਦੇਖੋ ਜੀ, ਇਹਨਾਂ ਨੂੰ ਲਿਆ ਸੀ ਮੈਂ ਉਹ ਤੇਰੇ
ਆ ਵੀ ਪੰਜ
ਪੰਜੀਰੀ।
ਨਾਰੀਅਲ ਪਾਣੀ ਤੇ ਆਪ ਲਿਆ ਪੰਜੀਰੀ ਖਾਣ ਨੂੰ।
ਉਹ ਵਿੱਕੀ ਕੁਛ ਆਉਂਦਾ ਹੀ ਨਹੀਂ ਲੈ।
ਹੁਣ ਪੀ ਪੂ ਕੇ ਪਾਉਂਦਾ ਨਹੀਂ ਕੁਛ। ਮੈਂ ਕਿਹਾ ਸਾਲਾ ਇਹਦੇ ਚ ਬਾਲਟੀ ਭਰ ਕੇ ਲਿਆ ਤੇ ਕਿੰਨਾ ਅੱਧਾ ਲੀਟਰ ਪਾਣੀ ਹੋਣਾ ਇਹਦੇ ਚ।
ਉਹ ਇਹ ਮਲਾਈ ਵਾਲਾ ਹੈ। ਮਲਾਈ ਆ, ਮਲਾਈ ਵਾਲਾ, ਮਲਾਈ ਵਾਲਾ ਹੈ।
ਨਾ।
ਮੈਂ ਨਹੀਂ ਪੁੱਤ ਕਿ ਲਿਆ ਮਲਾਈ ਮਲੂਈ ਵਾਲਾ, ਮੈਂ ਤਾਂ ਕਿਹਾ ਕਿ ਨਾਰੀਅਲ ਵੱਢ ਕੇ ਦੇ ਮਹਾਂ, ਸਾਡੀਆਂ ਸਿੰਘਣੀਆਂ ਥੋੜੀ ਜਿਹੀ ਐਨਰਜੀ ਡਾਊਨ ਲੱਗਦੀ ਉਹਨਾਂ ਦੀ।
ਸੰਦੀਪ, ਤੇਰਾ ਪਹਿਲਾਂ ਪੀ ਲਾ ਅੜੀਏ ਕੱਪੜੇ।
ਇਹ ਕਦ ਆਉਂਗੇ ਮਾਸੀ ਇਹਦੇ ਸ਼ੂ ਉਹਦੇ ਹਰਗੁਣ ਦੇ?
ਆ ਜਾਣੇ ਜਦ ਮਰਜੀ, ਚਾਰ ਜਰਾਬਾਂ ਚ ਜੋੜੇ ਪਾ ਕੇ ਪਾਵੇ।
ਚਾਰ ਜਰਾਬਾਂ ਦੇ।
ਆਹੋ ਕਾ
ਆਹ ਦੇਖ ਤਾਂ।
ਆ ਵੀ ਕਿੰਨੇ ਸੋਹਣਾ। ਪਰ ਮੇਰਾ ਦਿਲ ਮੇਰਾ ਦਿਲ ਘਬਰਾ ਰਿਹਾ, ਦੇਖੀ ਇਹ ਕੱਪੜੇ ਦੇਖ ਕੇ ਵੀ ਮੇਰੀ ਸ਼ੁਭ ਨੂੰ ਇੱਕ ਚੀਜ਼ ਨਹੀਂ ਲੈ ਕੇ ਆਏ।
ਓਏ ਹੋ ਰੱਬਾ, ਤੂੰ ਤਾਂ ਐ ਕਹਿੰਦੇ ਵੀ ਸ਼ੁਭ ਕੋਲ ਕੱਪੜੇ ਹੀ ਨਹੀਂ।
ਇਹ ਮਾਸੀ ਮੈਨੂੰ ਆਏ ਹੁੰਦਾ ਵੀ ਕਿਸੇ ਨੂੰ ਵੀ ਚੀਜ਼ ਆਵੇ, ਸ਼ੁਭ ਨੂੰ ਆ ਜਾਵੇ ਇੱਕ ਅੱਧੀ ਬਸ।
ਓਏ ਕੋਈ ਨਾ,
ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਹੂੰ
ਇਹਨੂੰ ਕੱਟ ਕਰ ਲੈਂਦੇ।
ਕੋਈ ਨਹੀਂ, ਨਹੀਂ ਬਸ ਹੁਣ ਛੱਡ ਦੀ ਗੱਲ, ਲਿਆਉਂਗੇ ਜਿੱਦਣ ਕੇ
ਓਹੋ ਜਿਹੜਾ ਦਾ ਧੀ ਆ
ਠੀਕ ਆ ਬਸ, ਹਾਂ ਬਸ ਠੀਕ ਆ।
ਲਿਆਉਂਗਾ।
ਉਹਦੇ ਵਿੱਚ ਨਹੀਂ ਅਸੀਂ ਟਿਕਾਣੀ ਵੰਡ ਕਰਨੀ ਚਾ।
ਹੂੰ
ਬਸ ਆ ਵਧੀਆ ਗੱਲ ਕਰ।
ਹੁਣ ਤੁਸੀਂ ਕਿੰਨੇ ਕਿੰਨੇ ਕੱਪੜੇ ਪਾਉਂਦੇ ਉਹਦੇ ਡੱਬੇ 'ਚ?
ਪੰਜ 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 ਪੰਜ,
ਪੰਜ ਪੰਜ ਸੱਤ ਸੱਤ।
ਉਹ ਪੈਕ ਹੋ ਗਏ ਭਰੇ ਉਹ।
ਆਹ ਪੰਜ ਪੰਜ ਹੋ ਗਏ। ਉਹ
ਹੂੰ
ਕਈਆਂ ਦੇ ਤਾਂ ਚਾਰ ਚਾਰ ਤੇ ਇੱਕ ਇੱਕੇ ਲਾਉਣਾ ਤਾਂ।
ਆ ਵੀ ਸੋਹਣੇ ਆ। ਹਾਂ
ਆ ਲੈ,
ਮਾਸੀ ਇਹ ਤਾਂ
ਇਹ ਬੜੇ ਦੇ ਬੜੀ ਜਿਹੜੀ ਹੋ ਜੂਗੀ ਇਹ, ਜਿਵੇਂ ਹੁਣ ਗੋਦੀ ਚ ਇੰਨੇ ਤਾਂ ਇੰਨੇ ਤਾਂ ਗੋਦੀ ਵਾਲੇ ਵੀ ਆ ਵਿੱਚ,
ਹਾਂ ਹਾਂ ਹਲੇ ਨਹੀਂ ਆਉਣੇ। ਓਕੇ
ਜ਼ਿਆਦਾ ਛੋਟੇ ਵੀ ਨਹੀਂ ਤਾਂ ਲਿਆ ਸਕਦੇ।
ਜ਼ਿਆਦੇ ਛੋਟੇ ਨਹੀਂ ਲੱਤੇ ਅਸੀਂ।
ਵੀ ਉਹਨੇ ਵਧਣਾ ਹੀ ਆ।
ਹਾਂ।
ਹਾਂ, ਉਹ ਹਿਸਾਬ ਨਾਲ ਫਿਰ ਉਸ ਅਕੋਰਡਿੰਗ ਬੜੇ ਵੀ ਲੱਤੇ ਆ।
ਹੋਰ ਕਿਆ
ਇਹ ਇਹ ਕਿੰਨੇ ਮੰਥ ਦੇ? ਇਹ ਤਾਂ ਦਸ ਗਿਆਰਾਂ ਮੰਥ ਦੇ।
ਦਸ ਗਿਆਰਾਂ ਹੋ, ਦਸ
ਆਪ
ਆਪ ਦੀ।
ਗਿਆਰਾਂ ਨਹੀਂ ਹੈਗੇ।
ਵੀ ਮਾਸੀ ਦੇਖ ਕੇ ਹੀ ਪੜਦੀ ਆ।
ਨਹੀਂ, ਇੱਥੇ ਲਿਖਿਆ ਹੁੰਦਾ ਦਸ ਗਿਆਰਾਂ ਦੇ ਮੰਥ ਦੇ ਨਹੀਂ ਹੈਗੇ। ਦਸ ਦਸ ਗਿਆਰਾਂ ਮੰਥ ਦੇ ਤਾਂ ਅਸੀਂ ਉਹਦੇ ਲੈ ਕੇ ਆਏ ਆ ਮਨਕੀਰਤ ਦੇ।
ਅੱਛਾ ਨਹੀਂ ਮੈਂ ਉਹ ਪੁੱਛਦੀ ਵੀ ਨੂਰੂ ਦੇ ਇਹਨੇ ਸ਼ੁ- ਉਹਦੇ ਹੱਥ ਹੋ ਜਾਂਦੇ ਛੇ ਮੰਥ ਤੱਕ ਦੇਖੀ।
ਛੇ ਮੰਥ ਤੱਕ ਦੇ ਸਾਰੇ ਕੱਪੜੇ ਆ ਉਹਦੇ। ਉਹ ਤੋਂ ਬਾਅਦ ਬੱਚਾ ਜਿੰਨਾ ਕੁ ਵਧਣਾ ਫੁੱਲਣ ਲੱਗਦਾ, ਉਹਨੇ ਹਿਸਾਬ ਨਾਲ ਆਈ ਜਾਂਦੇ ਆ।
ਹੂੰ ਇਹਦਾ ਤਾਂ ਕਰਾਂਗਾ ਚਲੋ ਤਾਂ ਵੀ ਖਾਣੀ ਨਾ।
ਇੱਕ ਹੋ ਗਈ ਬਨੈਣ,
ਮੈਂ ਖਿਲਾਉਂਗੀ, ਮੈਂ ਖਿਲਾਉਂਗਾ।
ਇੱਕ ਹੋ ਗਿਆ ਡੈਪਰ।
ਡਾਈਪਰ ਵੀ ਲੈ ਕੇ ਆਈ ਮਾਸੀ।
ਆ ਦੂਜੇ ਲਾਉਣੇ ਨਹੀਂ ਪੈਣਗੇ ਫਿਰ।
ਓਕੇ ਓਕੇ ਠੀਕ ਆ ਠੀਕ ਆ।
ਜਾਂ ਬਾਹਰ ਲੈ ਕੇ ਬਾਹਰ ਲਾ ਕੇ ਬਾਹਰ ਜਾ ਕੇ ਖਾ ਲੈ ਜਾ।
ਦੋ
ਇਹਨੂੰ ਖਿਲਾ ਦੇ ਮਾਮੀ,
ਆ ਵਧੀਆ ਫਿਰ।
ਆ ਵੀ ਪੰਜ ਕੱਪੜੇ ਹੋ ਗਏ ਦੀਦੀ, ਲੈ ਬੰਦ ਕਰ।
ਇਹਨੂੰ ਖਿਲਾ ਦੇ, ਪੰਜੀਰੀ ਖਾਣੀ ਕਹਿੰਦੀ
ਬਨਾਨਾ ਵੀ ਉਸ ਅਕੋਰਡਿੰਗ ਹੀ ਆਈਆਂ ਫੇ ਬੜੀਆਂ ਕਿ ਬਨਾਨਾ ਤਾਂ ਇੱਕ ਸਾਈਜ਼ ਆ।
ਬਨਾਨਾ ਵਿੱਚ ਉਹੋ ਜਿਹੀਆਂ ਹੀ ਹੁੰਦੀਆਂ ਨਿਆਣੇ ਦੇ ਤਾਂ ਕੱਦੀਆਂ ਕਈ ਵਾਰ ਆਈ ਜਾਂਦੀਆਂ ਇਹ।
ਮੈਂ।
ਸਾਈਜ਼ ਜਿਵੇਂ ਕਹਿੰਦੇ ਵੀ ਤੁਸੀਂ ਵੀ ਕੱਪੜ ਵੱਧ ਜਾਂਦੀ ਆ।
ਆ ਹੀ ਜਾਣਾ ਇਹ।
ਆਹੋ ਤਾਂ ਸਾਈਜ਼ ਆਈ ਜਾਣਾ, ਨਾਲੇ ਉਹ ਵੀ ਸਟ੍ਰੈਚੇਬਲ ਹੈ, ਠੀਕ ਹੈ ਨਾ?
ਹਾਂ
ਬਨਾਨਾ ਹਮੇਸ਼ਾ ਹੀ ਸਟ੍ਰੈਚੇਬਲ ਹੁੰਦੀ ਆ।
ਚੱਲ ਚਲੋ, ਆਹ ਦੇਖੋ ਕਿੰਨੇ ਕੱਪੜੇ ਆਈ। ਪਰ ਪੰਜੀਰੀ ਵਾਲੇ ਹੱਥ ਧੋ ਲੈਣੇ ਤੇ।
ਪਤਾ ਨਹੀਂ ਮੈਂ ਆਇਆ ਉਂਗਲੀਆਂ ਭਰ ਭਰ ਕੇ ਖਾਧ ਉਹੀ ਬਸ
ਕੁਛ ਨਹੀਂ ਹੁੰਦਾ। ਆ ਖੋਲ ਕੇ ਦਿਖਾਇਓ ਕਿੰਨਾ ਸੋਹਣਾ।
ਕੀੜੀਆਂ ਨਾ ਲਾ ਦੀ।
ਉਹ ਨਹੀਂ
ਨਹੀਂ ਲੱਗਦੀਆਂ।
ਹੂੰ
ਲੱਗਦੀਆਂ। ਆ ਕਿੰਨੇ ਸੋਹਣੇ ਆ। ਆ ਚੂਚੇ ਜਿਹੇ ਤੇ
ਲੈ ਆ ਉਰੇ ਲਾਉਣੀ ਤੀ ਬਣਾਣਾ। ਪੰਜ ਕੱਪੜੇ ਹੋ ਗਏ, ਡੱਬਾ ਬੰਦ
ਇਹ ਆ ਲੈ, ਆ ਕਰ ਲਾ।
ਹਾਏ, ਕਿੱਧਰ ਕਿੱਧਰ ਕਰੀ ਜਾਂਦੇ ਤੁਸੀਂ, ਮੈਨੂੰ ਨੀ ਸਮਝ ਲੱਗਦੀ।
ਕਰ। ਆ ਪੰਜ ਆ ਕਰ,
ਨਾਲੇ ਮੈਨੂੰ ਕਹਿਤਾ ਉਹ ਪੰਜ ਕਰਤੇ ਆ, ਚਾਰ
ਤਿੰਨ ਹੋ ਗਏ।
ਆ ਕਰੋ ਪੰਜ ਕੱਪੜੇ
ਕਰਤੇ ਤੇ ਕਿਆ ਕਰੋ? ਇਹ ਤਾਂ ਦੋ ਆ, ਕਿਆ ਕਰਾਂ?
ਫੇਰ ਕਰੋ,
ਉਹ ਬਨੈਣ ਪਾ ਦੋ ਵੀ ਰੱਖ ਕੇ ਆਹ
ਰੱਖੋ ਵਿੱਚ ਇਹਨੂੰ।
ਪਹਿਲਾਂ ਦੇਖ ਤਾਂ ਲੈਣ ਦੇ।
ਲੈ ਹਜੇ ਦੇਖੀ ਨਹੀਂ ਉਦਣ।
ਅੱਛਾ, ਆ ਦੇਖੇ ਤੇ
ਹਾਂ
ਫਿਰ ਰੱਖ ਦੇ। ਚੱਲ ਦੇਖੇ ਵੀ ਆ, ਕਰਦੇ ਫਟਾਫਟ ਨਿਬੇੜ ਦੋ ਕੰਮ।
ਨਾ ਨਾ ਕਰੋ,
ਕਰੋ ਹੌਲੀ ਹੌਲੀ।
ਪਤਾ ਨਹੀਂ।
ਅਰੇ ਆ ਵੀ ਪੰਜ ਹੋ ਗਏ ਸੰਦੀਪ।
ਜਾਣ ਜਾਣ ਕੇ ਨਾ ਕੂਲੇ ਕੂਲੇ ਆਂਦੀ ਹੱਥਾਂ ਨਾਲ ਗੱਲਾਂ ਲਾ ਲਾ।
ਅਗਲੇ ਦੀ ਦੋਤੀ ਦੇ ਉਹਨਾਂ ਨੂੰ ਵੀ ਕਰ ਲੈਣ ਦੋ।
ਨਾ ਕਰ ਲਓ ਜੀ, ਤੁਸੀਂ ਉਹ ਕਰ ਲਓ।
ਬਸ
ਆਨੂੰ ਜ਼ਿਆਦਾ ਪੀ ਲੈ ਜਾਂ ਰੱਖ ਦੇ।
ਆ ਫੜਿਓ,
ਇੰਨੇ ਪਿਆਰ ਨਾਲ ਮੇਰਾ ਚਾਚਾ ਲੈ ਕੇ ਆਇਆ। ਪਹਿਲਾਂ ਪੀ ਲੈ।
ਪੀ ਲੈਣਾ ਮੈਂ। ਆ ਹੋ ਗਏ ਚਾਰ, ਆ ਹੋ ਗਏ ਪੰਜ।
ਬਸ ਇਹਨੂੰ ਕੈਪ ਲੈ ਕੇ ਆਏ ਆ।
ਕੈਪਾਂ ਵੀ ਆ ਦੋ।
ਬਸ ਇਹ ਜਿਹੜੀਆਂ ਹੁਣ ਪਾਉਂਦੀ ਉਹ ਖੁੱਲੀ ਗਿਰੀ ਜਾਂਦੀਆਂ।
ਉਹਦਾ ਤਾਂ ਚੱਕ ਥੱਲ ਕਰ ਰਹੇ ਜੈਸਮੀਨ, ਖਿਸਕੀ ਜਾਂਦੇ ਯਾਰ ਸਾਈਡਾਂ ਤੇ।
ਆਓ ਵੀ ਫੜਾਈ ਡੱਬੇ।
ਹੋਰ ਵੀ ਮਤਲਬ ਸਾਰੀਆਂ ਹੀ ਖਿਸਕੀ ਜਾਣੀਆਂ ਨਾ।
ਪਾਣੀ ਨਾ।
ਆਹ ਕਿੰਨਾ ਸੋਹਣਾ ਆ।
ਚਾਰ।
ਚਾਰ, ਆ ਲਓ ਫੜੋ ਪੰਜ।
ਇੱਕ ਪੰਜ
ਉਹਦੇ ਦਾਦੀ ਨੂੰ ਕੋਈ ਡਸੀ ਵਾਲੀ ਬਣੂਗੀ,
ਜਰਾਬਾਂ ਤਾਂ ਹੈਗੀਆਂ ਤੀਆਂ।
ਹੂੰ ਟੋਪੀ ਲਾ
ਬੁਣ ਕੇ ਨਾ ਡਸੀ
ਕੋਈ ਹੋਰ ਚੀਜ਼
ਦੋ,
ਕਰੂਗੀ ਥੱਲੇ।
ਲੈ, ਡਾਇਪਰ ਲਾ ਦੇ। ਟੋਪੀ ਵੀ ਹੈਗੀ ਆ, ਡਾਇਪਰ ਲਾ
ਡੈਪਰ ਇਨਰ
ਡਾਇਪਰ ਵੀ ਆ
ਦੇ।
ਲਾ ਦੋ।
ਆਹ ਸਾਲਾ, ਡਾਇਪਰ ਵੀ ਰੈਡੀਮੇਡ ਆ ਗਿਆ।
ਹਾਂ
ਆ ਦੇਖ, ਆ ਦੇ ਹੁਣ ਆਉਣੇ ਵਾਲੀ ਹੈ ਜਿਵੇਂ।
ਅੱਛਾ
ਲੈ ਡਾਇਪਰ ਹੋ ਗਏ ਦੋ, ਤਿੰਨ, ਚਾਰ, ਇਹ ਛੇ ਬਣ ਗਏ।
ਫਿਰ ਮੈਂ ਵੀ ਦੇਖਦੀ ਸੀ ਫੋਨ।
ਛੇ ਬਣ ਗਏ।
ਡਾਇਪਰ ਕਰ ਦੋ।
ਚਲ ਇੱਕ, ਦੋ, ਤਿੰਨ, ਚਾਰ, ਇੱਕ ਚੀਜ਼ ਹੋਰ ਚਾਹੀਦੀ ਆ।
ਲੈ ਹੁਣ ਤਾਂ ਘਟ ਗਏ।
ਪੰਜੇ ਚਾਹੀਦੇ ਆ,
ਫਿਰ ਡੈਪਰ ਪਾ ਦੋ।
ਡਾਇਪਰ ਕੱਢ ਦੋ, ਡਾਇਪਰ ਪਾ
ਉਹ
ਪੰਜੇ
ਦੋ ਬਸ ਇੱਕ।
ਨਹੀਂ, ਮੰਮੀ ਨੇ ਦੋ ਉਹ ਗਿਣ ਲਏ ਤੇ ਬੂਟ।
ਚਾਹੀਦੇ ਆ। ਹੂੰ
ਹੂੰ। ਕਿੰਨੇ ਜੋੜੇ ਹੋਏ ਤੇ ਕੁੜੀ ਦੇ ਹੁਣ ਆਪਣੀ ਛੋਟੀ ਜੀ ਦੇ?
ਗਿਆਰਾਂ।
ਗਿਆਰਾਂ ਹੋ ਗਏ ਪੱਕੇ, ਦੇਖ ਲਓ।
ਹੂੰ ਗਿਆਰਾਂ ਜੋੜੇ ਆ।
ਗਿਆਰਾਂ ਚ ਪੰਜ ਪੰਜ ਕੱਪੜੇ ਆ।
ਹਾਂ।
ਫੇਰ ਠੀਕ ਆ। ਚੱਲ
ਕਿਸੇ 'ਚ ਕੋਈ ਹੈ, ਕਿਸੇ 'ਚ ਕੋਈ ਹੈ।
ਮੰਜਾ ਵੀ ਰਹਿ ਜਾਣਾ ਆਪਣਾ ਜਿਹਦੇ ਪਰ ਰੱਖ ਕੇ ਦਿਖਾਉਣੇ।
ਆ ਮੇਰੀ ਪਸੰਦ ਦਾ
ਆ ਵੀ ਛੋਟਾ ਇਹਦੇ ਸਾਈਜ਼ ਆ ਜਾਣਾ।
ਜ਼ਿਆਦਾ ਧੁੰਦਾਂ ਚ ਦਸੰਬਰ ਤੱਕ, ਦਸੰਬਰ ਚ ਹਨਾ।
ਆ ਦੇ, ਆ ਦੇ ਵਿੱਕੀ। ਕੁੱਕੂ ਨਾ ਨਾ ਨੋਂਦਾ ਐ ਮੈਂ ਮਾਗੀ ਨੋਂਦਾ।
ਆਈ ਲਵ ਡੈਡ।
ਲੈ ਕੁੱਕੂ ਲੈਣਾ ਨਾ ਹੁੰਦਾ।
ਉਹ ਦੀਦੀ, ਉਹ ਤੌਲੀਆ ਵਿੱਚ ਲਾਉਣਾ ਲਾਲ ਡੈਪਰ ਦੇ।
ਕੁੱਕੂ ਨਾ ਨਾ ਨੋਂਦਾ ਐ ਮੈਂ ਮਾਗੀ ਨੋਂਦਾ।
ਉਹ ਉਹ ਜੇ ਉਹਨੇ ਪੋਟੀ ਕਰਤੀ, ਉਹ ਕਿਵੇਂ ਸਾਰੇ ਡੈਪਰ ਨੂੰ ਚੱਕ ਕੇ ਧੋਗੇ? ਤੌਲੀਆ ਵਿੱਚ ਲਾਉਣਾ ਹੈ।
ਕੁੱਕੂ ਨਾ ਨਾ ਨੋਂਦਾ।
ਦੇਖਿਆ?
ਰੱਖਿਓ ਰੱਖਿਓ ਹੱਥ 'ਚ ਫੇਰ। ਡੈਡ, ਆਈ ਲਵ ਡੈਡ।
ਫੋਟੀ ਕੁਕੂ ਨਾਨਾ ਲੋਂਦਾ, ਹਾਏ ਮੈਂ ਮਰ ਗਈ।
ਵਧੀਆ ਲੱਗਦਾ ਜਦੋਂ ਨਾ ਰੋਂਦੀ ਹੁੰਦੀ ਆ, ਗਾਣਾ ਨਾ ਇੰਨਾ ਵਧੀਆ ਲੱਗਦਾ ਵੀ ਬਸ ਗਾਈ ਜਾ।
ਡੈਪਰ ਵਿੱਚ ਰੁਮਾਲ ਰਹਿ ਗਿਆ ਸੀਗਾ।
ਆ ਨਾਰੀਅਲ ਪੀ ਕੇ ਖਿੜਨੀ ਗਏ ਮੈਨੂੰ ਵੀ ਲੱਗਦਾ।
ਲੱਗਦਾ ਮੈਨੂੰ।
ਕੀ ਕਰੇ,
ਆ ਤੌਲੀਆ ਕਿਸੇ ਨਾਲ ਲਾਇਆ ਹੀ ਨਹੀਂ ਆਪਾਂ ਨੇ।
ਲਾ ਦੇ ਪਏ ਆ।
ਉਹ ਇੱਕ ਨੇ ਬਿਨਾ ਬਿਨਾ ਲਾਏ ਤੇ ਲਾ ਦਿਓ, ਬਿਨਾ
ਇਹ ਆ ਮਨਵੀਰ ਮਨਕੀਰਤ ਦੇ,
ਆ ਮੰਕੂ ਦਾ ਅੱਛਾ
ਲਾਏ ਤੇ ਲਾ ਦਿਓ।
ਆ ਮੰਕੂ ਦੇ ਆ।
ਠੀਕ ਆ, ਸੋਹਣਾ
ਮਨਕੀਰਤ ਔਲਖ,
ਨੌ ਤੋਂ ਬਾਰਾਂ
ਮਨਕੀਰਤ
ਮਨਕੀਰਤ
ਸਾਲ ਦੇ ਵਿੱਚ।
ਔਜਲਾ।
ਔਜਲਾ।
ਹੂੰ।
ਹਾਂ
ਹਾਂ
ਉਹ ਇਹਦਾ ਨਹੀਂ ਜੋੜਾ ਬਣਾਉਣਾ?
ਨਹੀਂ
ਅੱਛਾ,
ਲੈ
ਨਹੀਂ, ਕੰਬਲੀ ਕਿਸੇ ਨਾਲ ਨਹੀਂ ਲਾਈ। ਡੈਪਰ ਕੱਢ ਦੇ ਕੰਬਲੀ, ਆ ਇਹਦੇ ਨਾਲ ਡੈਪਰ ਕੱਢ ਕੇ ਕੰਬਲੀ ਉਹ ਲਾ ਦੇ।
ਲੈ, ਹੁਣ ਲਾ ਦੇ ਜਿਹਦੇ ਨਾਲ ਨਹੀਂ ਹੈਗੀ।
ਹਾਂ, ਡੈਪਰ ਚੰਗਾ ਜਿਹਾ ਨਹੀਂ ਲੱਗਦਾ ਲਾਇਆ ਹੋਇਆ।
ਲੈ ਫੜੋ,
ਡਾਈਪਰ ਵੀ ਕੱਪੜਾ ਹੀ ਆ।
ਇੱਕ ਦੋ
ਆਏ ਹਾਏ, ਆਏ।
ਮਾਸੀ, ਨੂਰ ਵਾਲਾ ਕਿਹੜਾ ਸੂਟ
ਨੂਰ ਵਾਲਾ ਸੂਟ ਵੀ ਇੱਥੇ ਹੀ ਆ, ਉਹ ਪਿਆ ਉਹ ਡੱਬੇ 'ਚ ਦੇਖਿਓ ਤਾਂ ਨੂਰ ਵਾਲਾ।
ਕਿੱਥੇ
ਚੱਕਿਓ ਚਾਚੂ?
ਆ ਲੈ ਫੜੀ।
ਨਹੀਂ, ਇਹ ਤਾਂ ਟੱਕਣਾ
ਤਾਂ ਹੀ ਗਿਆ
ਅੜ ਜਾ ਅੜ ਜਾ।
ਯਾਰ।
ये तो ज्यादा बड़ी हो जानी है।
ਇੱਕ ਡੱਬਾ ਹੋਰ ਤਾਂ, ਇੱਕ ਡੱਬਾ ਹੋਰ ਆ।
ਆ ਪਿਆ ਇੱਕ।
ਇਹ ਤਾਂ ਦੀਦੀ ਨੇ ਪਾਤਾ ਮੈਨੂੰ ਲੱਗਦਾ ਇਹ 'ਚ ਵੀ।
ਪਤਾ ਨਹੀਂ
ਇੱਧਰ ਵੀ ਜ਼ਿਆਦਾ ਬੜੀ ਹੋ ਜਾਣੀ, ਇੱਧਰ ਵੀ ਜ਼ਿਆਦਾ ਬੜੀ ਹੋ ਜਾਣੀ,
ਆ ਨਹੀਂ ਐਨਕਾਂ ਵਾਲਾ ਠੀਕ ਕੰਮ ਆ ਤਾਂ ਗੁੱਡੀ ਉਹ ਲੱਗਦੀ ਹੈ, ਕੁਝ ਹੋਰ ਆਈਟਮ ਹੈ। ਦੇਖਣ ਨੂੰ ਐ ਲੱਗਦਾ ਵੀ ਦੋ ਅੱਖਾਂ ਐ, ਵਿਚਾਲੇ ਜੇ ਐਨਕਾਂ ਲਾਈਆਂ ਵੀ ਹੈ, ਬੂਟਾ ਸਿਰ ਵਾਲਾ।
ਜ਼ਿਆਦਾ ਬੜੀ ਹੋ ਜਾਣੀ ਸੰਦੀਪ।
ਨੂਰ ਵਾਲਾ ਮੈਨੂੰ ਲੱਗਦਾ ਭੁੱਲ ਗਏ ਹੈ।
ਨਾ ਨਾ, ਨੂਰ ਦਾ ਲਿਆਉਂਦਾ ਵਾ, ਕਾਤੇ ਭੁੱਲ ਗਏ?
ਮਾਸੀ ਨੂੰ ਕਹਿੰਦੀ ਜਾਣ ਕੇ,
ਨਾ ਲੈ ਕੇ ਆਂਦਾ ਨੂਰ ਨੂੰ, ਨੀਲੇ ਰੰਗ ਦਾ ਨੂਰ ਦਾ।
ਮਾਸੀ ਨੂੰ ਛੇੜਦੀ ਆ ਮੈਂ।
ਲਿਆਂਦਾ ਵਾ।
ਇੱਕ ਡੱਬਾ ਉੱਧਰ ਪਿਆ।
ਠੀਕ ਹੈ, ਉਹੀ ਆ ਫਿਰ ਨੂਰ ਆ।
ਹਾਂ,
ਏ ਨੂਰ ਦਾ
ਹਾਂ,
ਇਹ ਪਿਆਮੀ।
ਵਿੱਚ ਤੇ ਹੈ ਨਹੀਂ ਫਿਰ ਉਹਨਾਂ ਨੇ ਪਾਈ ਹੋਣੀ ਮੈਨੂੰ ਲੱਗਦਾ।
ਚਲੋ ਜੀ,
ਚਲ ਬਥੇਰੇ ਗੇੜੇ ਵੱਜਣੇ ਇਹਦੇ ਤਾਂ।
ਡੱਬਾ ਇਹ ਅਲੱਗ ਰੱਖ।
ਡੱਬਾ ਲਾਗੇ ਰੱਖ ਲੈ ਇਹ, ਬੇਸ਼ੱਕ ਤੇ ਨਾਲੇ ਰੱਖ ਲਓ ਗੱਡੀ 'ਚ।
ਮੈਂ ਵੀ ਕਹਾਂ ਵੀ ਇਹ ਹੈ ਜਿਹਾ ਤਾਂ ਡੱਬਾ ਤਾਂ
ਗੱਡੀ 'ਚ ਰੱਖ ਲੈਂਦੇ ਆ, ਉਹ ਲੈ ਲਓ। ਕੋਈ ਨਹੀਂ, ਹੋ ਜਾਂਦਾ ਹੈ, ਅੰਨੇ ਕੱਪੜੇ ਲੱਤੇ ਆ, ਮਿਸ ਹੋਏ ਜਾਂਦੇ ਆ ਵਿੱਚ ਨੂੰ।
ਵੀ ਕੀ ਆ?
ਨਹੀਂ, ਅਸੀਂ ਨਾ ਬਾਅਦ ਚ ਉਹਨਾਂ ਨੂੰ ਕਹਿ ਦੇ ਤੇ
ਇਹਦੇ 'ਚ ਵੀ ਪੰਜ ਪਾਓ।
ਆਹ ਕਿਆ ਹੈ?
ਆ ਦੇਖੋ, ਇੱਕ ਤਾਂ ਲੱਗ ਇਹ ਵੀ ਸੂਟ ਆ, ਇੱਕ ਤਾਂ ਆ ਪਾ ਦੇ,
ਆ ਕਿਆ ਚੀਜ਼ ਆ? ਮਮਾ ਦਿਖਾਇਓ,
ਸੂਟ ਆ ਇਹ।
ਇੱਕ ਆ ਪਾ ਦੇ।
ਕਿੰਨਾ ਸੋਹਣਾ ਜਿਹਾ ਚੂਹੇ ਦੇ।
ਦੋ
ਕਿੰਨੇ ਹੋ ਗਏ ਇਹ?
ਆ ਤਾਂ ਜੇ ਹੁਣ ਜਰਾਬਾਂ ਜੋੜੂਗੇ ਤਾਂ ਤਿੰਨ ਆ,
ਜਿਹੜੀ
ਚੌਥੀ ਟੋਪੀ,
ਵਿੱਚ ਚੌਥੀ ਟੋਪੀ ਹੈ ਨਾ,
ਪੰਜਵਾਂ
ਪੰਜਵੀਂ ਆਹ ਕੋਟੀ ਆ ਲਾ ਦੋ, ਪੰਜਵਾਂ ਤੌਲੀਆ ਲਾ ਦੋ, ਚਾਹੇ ਜਰਾਬਾਂ ਪਾ ਦੋ।
ਉਹਦੇ ਬਾਅਦ ਚਾਹੇ ਤੌਲੀਆ ਲਾ ਦੇ। ਹੂੰ,
ਆ ਜਰਾਬਾਂ ਕੀ ਨਹੀਂ ਪਾਈਆਂ ਤੁਸੀਂ?
ਬਹੁਤ ਹੀ ਮੈਂ ਤਾਂ ਸਾਰੇ ਚ ਪਈਆਂ ਵੀ ਜਰਾਬਾਂ।
ਨਹੀਂ, ਇੱਕ ਚ ਪਾਈਆਂ ਨਹੀਂ।
ਵਾਧੂ ਵੀ ਲੈ ਕੇ ਆਏ ਤੇ
ਆ ਬੂਟਾਂ 'ਚ ਪਾ ਦੋ,
ਨਹੀਂ, ਦੇਖਣਾ ਪੈਣਾ ਕਿਹੜੇ।
ਉਹ ਦੂਏ ਬੂਟਾਂ 'ਚ ਪਾ ਦੇ।
ਕੋਈ ਨਹੀਂ।
ਜਿਹੜੇ ਕੰਬਲੀ ਵਾਲਾ ਉਹਦੇ ਵਿੱਚ ਜਰਾਬਾਂ
ਲਿਆਏ ਤੇ ਨੂਰਾਂ ਨਾਲ ਵੀ ਜਰਾਬਾਂ ਦੀਆਂ ਹੈਗੀਆਂ ਤੇ ਭੁੱਲ ਗਏ।
ਨਹੀਂ, ਇੰਨੇ ਇੰਨੇ ਕਿਉਂ ਲਿਆ ਜਰਾਬਾਂ?
ਹਾਂ।
ਇਹ ਤਾਂ ਖੋਲੋ ਹੀ ਨਹੀਂ, ਜੋੜ ਦੂੰਗੇ।
ਹੂੰ ਵਿੱਚ ਪਾਉਣਾ ਤਾਂ ਮੈਂ ਕਿਹਾ ਜਾਂ ਪੈ ਜਵੇ ਕਿਸੇ ਤਰੀਕੇ ਨਾਲ।
ਖੋਲਣਾ ਕਾਤੇ ਐਂ ਰੱਖ।
ਇੱਧਰ ਖੁੱਲ ਜਾਣਾ ਏ, ਆ ਦੇਖ ਲੈ ਹੋਰ ਕੱਢ ਤੂੰ ਉੱਪਰ ਰੱਖ ਕੇ ਕਿਆ ਕਰਨਾ ਤਾ। ਇੱਧਰ ਤੇ ਪਾ, ਇੱਧਰ ਲੱਗ
ਕਿੰਨੇ ਹੋ ਗਏ? ਚਾਰ, ਪੰਜ, ਪੰਜ, ਛੇ, ਇੱਕ ਹੋਰ ਕਰ ਦੇ, ਸੱਤ ਪੂਰੇ ਕਰ ਦਿੰਦੇ।
ਬਚਾ ਕੇ ਬਚਾ ਕੇ
ਆਹ ਲਾ ਦੋ ਵਿੱਚ, ਸੱਤ ਹੋ ਜਾਣਗੇ। ਆਹ ਜਰਾਬਾਂ ਘਰੇ ਪਾ ਲਵਾਂਗੇ।
ਕਿਆ ਕਰਨਾ ਫਿਰ ਹੁਣ?
ਕਿਆ ਕਰਨਾ ਹੋ ਗਿਆ?
ਹੂੰ ਬਾਕਸ ਆ ਹੋਰ ਜਿਹੜੇ ਸੂਟ ਸਾਟ ਜੇ ਤੇ ਲੱਲਾ ਭੱਬਾ ਜੋ ਲਾਏ ਪਏ ਆ, ਜਿਹੜੇ ਮਤਲਬ ਇਹਦੀ ਕੁੜਮਣੀ ਹੋ ਗਈ, ਮੇ- ਮੇਰੀ ਕੁੜਮਣੀ ਹੋ ਗਈ ਤੇ ਉਹ ਗਾਹਾਂ ਜੈਸਮੀਨ ਦੀਆਂ ਨਣਦਾਂ ਹੋ ਗਈਆਂ, ਕਰੇ ਹੋਏ ਸਾਰੇ।
ਲੈ ਉਹ ਕਰੇ ਪਿਆ ਉਹ। ਹਾਂ ਕਰੇ ਪਿਆ
ਫਿਰ ਠੀਕ ਆ।
ਹਰ ਗੁਣ ਦਾ ਇੱਕ, ਦੋ, ਤਿੰਨ,
ਹੂੰ
ਆ ਚੱਕ ਚਾਰ
ਚਾਰ, ਪੰਜ, ਛੇ, ਸੱਤ,
ਅੱਠ
ਅੱਠ,
ਨੌ
ਨੌ, ਦਸ। ਹੈ ਇੱਕ ਘਟਦਾ।
ਇਹਦੇ ਥੋੜਾ ਜਿਹਾ ਆ ਦਸ
ਇੱਕ ਉਹ ਡੱਬਾ ਪਿਆ, ਉਹ ਵੀ ਤਾਂ ਇੱਕ
ਉਹ ਤਾਂ ਉਹਦਾ ਮੰਕੂ ਦਾ
ਇੱਕ ਘਟਦਾ ਹੈ ਨਾ ਗਿਆਰਵਾਂ।
ਛੇ ਉਹ ਪਏ ਆ, ਚਾਰ ਆ ਪਏ, ਦਸ, ਦਸ ਔਰ ਦੋ ਬਾਰਾਂ।
ਆ ਕਿਹੜਾ ਆ ਪਿਆ ਕਿਹੜਾ?
ਆ ਤਾਂ ਮੰਕੂ ਦਾ।
ਹਾਂ
ਹਾਂ ਠੀਕ ਹੈ, ਹਾਂ ਗਿਣ ਲਓ।
ਕਿੰਨੇ?
ਛੇ,
ਬਾਰਾਂ ਹੋ ਗਏ, ਇੱਕ ਘਟਾ ਦੇ
ਦੋ ਤਿੰਨ
ਛੇ ਤੇ ਚਾਰ,
ਉਹਦੇ ਮੰਕੂ ਦਾ ਵਿੱਚ।
ਚਾਰ ਪੰਜ ਛੇ ਸੱਤ ਅੱਠ ਨੌ ਦਸ।
ਠੀਕ ਹੈ, ਗਿਆਰਾਂ ਹੀ ਹੈ। ਦਸ, ਗਿਆਰਵਾਂ ਤੁਹਾਡੇ ਕੋਲ ਪਿਆ।
ਫਿਰ ਇੱਕ ਮੰਕੂਦਾਰ ਉਹਦਾ ਜੁਦਾ ਜੁਦਾ ਨਹੀਂ ਹੈਗਾ,
ਹੂੰ
ਹਾਂ
ਹਾਂ ਉਹਨਾਂ ਦੇ ਲੱਗਾ
ਫਿਰ ਇੱਕ ਘੱਟ ਹੈ,
ਨਹੀਂ, ਆਰੇ
ਉਧਰ ਪਿਆ।
ਇੱਕ ਉਹ ਪਿਆ। ਹਾਂ, ਬਣ ਗਈ ਗੱਲ, ਹੁਣ ਬਣੀ ਨਾ।
ਇਹ ਲੈ ਭਾਈ, ਇਹ ਹੋ ਗਏ ਸਾਡੇ ਨੰਨੇ ਮੁੰਨਿਆਂ ਦੇ।
ਰਾਜਕੁਮਾਰੀ ਦੇ ਸਾਡੀ ਦੇ ਕੱਪੜੇ ਰਹਿ ਗਏ।
ਹੂੰ
ਬਸ ਖੁਸ਼ ਹਾਂ।
ਖੁਸ਼
ਖੁਸ਼ ਹਾਂ ਅਸੀਂ ਤਾਂ।
ਇਹਨਾਂ ਨੇ ਜੀ ਰੋਜ਼ ਇੱਥੇ ਤੇ ਜਦ ਸ਼ਾਪਿੰਗ ਕਰਕੇ ਆਉਣਾ, ਉਹ ਕੱਪੜੇ ਜੋੜਨੇ, ਉਹ ਕੱਪੜੇ ਜੋੜਨੇ ਆ, ਉਹ ਅਸੀਂ ਦਿਖਾਉਣੇ ਆ ਆਪਣੇ ਪਾ ਪੜੋਸ ਨੂੰ ਦਿਖਾਉਣ, ਕਦ ਦਿਖਾਉਂਗੇ? ਉਹਨਾਂ ਨੇ ਤਾਂ ਪੰਜੀਰੀ ਲੈ ਕੇ ਆ ਜਾਣਾ ਜਾਂ ਹੁਣ ਉਹ ਪੰਜੀਰੀ ਨੂੰ। ਸਾਨੂੰ ਤਾਂ ਜੀ ਆਹ ਕੰਮ ਹੈ, ਸਾਨੂੰ ਤਾਂ ਜੀ ਉਹ ਕੰਮ ਹੈ। ਜਿੱਦਣ ਅਸੀਂ ਕਹਿੰਦੇ ਹੁੰਦੇ ਅਸੀਂ ਆ ਜਾਓ, ਉਦਣ ਉਹਨਾਂ ਨੂੰ ਕੰਮ ਹੁੰਦਾ ਕੋਈ। ਹਾਂ, ਉਧਰ ਹੁਣ ਉਧਰ ਉਧਰ ਜੈਸਮੀਨ ਕਹੀ ਜਾਂਦੀ ਵੀ ਮੰਮੀ ਕਹੀ ਜਾਂਦੀ ਸਵਾ ਮਹੀਨੇ ਤੋਂ ਪਹਿਲਾਂ ਪਹਿਲਾਂ ਪੰਜੀਰੀ ਆਉਣੀ ਚਾਹੀਦੀ ਆ।
ਵਿੱਕੀ ਕੋਈ ਵੀ ਕੰਮ ਆ ਨਾ।
ਇੱਧਰ ਅਸੀਂ ਉਲਝੇ ਪਏ ਜੀ ਹੁਣ, ਕਦੇ ਇੱਧਰ ਨੂੰ ਭੱਜ, ਕਦੇ ਉੱਧਰ ਨੂੰ ਭੱਜ। ਮਾਮੀ ਨੇ ਵਿਚਾਰੀਆਂ ਬਾਹਰ ਤਿਆਰ ਹੋਈ ਬੈਠੀਆਂ ਵੀ ਕਦ ਆਪਣਾ ਵੀਡੀਓ ਦਾ ਕੰਮ ਸਮਾਪਤ ਕਰਨ, ਕਦ ਅਸੀਂ ਸਮਾਨ ਲੈਣ ਚੱਲੀਏ। ਮਾਮੀ ਆਪਣਾ ਦੇਖੀ ਜਾਂਦੀ ਹੈ ਵੀ ਮੈਂ ਇੱਥੇ ਕਾਰੋਬਾਰ ਤੇ ਰਹਿੰਦਾ ਨਾ, ਨਿਬੇੜ ਕੇ ਮੈਂ ਆਪਣੇ ਘਰ ਘਰ ਜਾ ਕੇ ਸੰਭਾਲਾਂ, ਮੇਰੇ ਬੱਕਰੀ ਨਾ ਭਜਾ ਦੇਣ ਕਿਤੇ ਜਵਾਕ।
ਨਹੀਂ ਫਿਰ ਉਹੀ ਹੋ ਜਾਂਦਾ, ਕੋਈ ਵੀ ਕੰਮ ਆ ਵੀ ਕਿ ਕਰੇ ਤੇ ਹੁੰਦਾ ਏ, ਹਰੇਕ ਕੰਮ ਦੀ ਟੈਨਸ਼ਨ ਹੋਣੀ ਜ਼ਰੂਰੀ ਹੁੰਦੀ ਆ, ਉਹ ਤਾਂ ਹੀ ਹੁੰਦਾ ਏ ਹਨਾ ਬਈ। ਚਲੋ ਆਹ ਵੀ ਕੰਮ ਜ਼ਰੂਰੀ ਆ, ਮਾਮੀ ਵਾਲਾ ਵੀ ਜ਼ਰੂਰੀ ਆ, ਠੀਕ ਆ, ਇਹ ਵੀ ਤਾਂ ਮੁੱਦਾ ਜ਼ਰੂਰੀ ਆ।
ਹਾਂ, ਮੁੱਦਾ ਤਾਂ ਬਹੁਤ, ਸਾਰੇ ਮੁੱਦੇ ਤਾਂ ਸਾਰੇ ਹੀ ਜ਼ਰੂਰੀ ਆ।
ਹੂੰ।
ਬਸ ਖੁਸ਼ ਰਿਹਾ ਕਰੋ। ਤੁਹਾਨੂੰ ਮੈਂ ਰੋਜ਼ ਨਾਰੀਅਲ ਪਾਣੀ ਨਾ ਲਿਆ ਕੇ ਨਹੀਂ ਪਿਲਾਈ ਕਰਨਾ, ਹਫ਼ਤੇ ਬਾਅਦ ਪਿਲਾ ਦੀ ਕਰਨਾ।
ਆ ਕੇ ਲਿਖਿਆ ਵਾ ਨੈਨਸੀ? ਅੱਛਾ ਅੱਛਾ, ਨੈਨਸੀ ਲਿਖਿਆ ਵਾ ਇਹ।
ਇਹ
ਹਾਂ
ਹਾਸੀ ਆ ਗਈ।
ਨੈਂਸੀ ਦਾ ਡੱਬਾ।
ਐ ਨੈਂਸੀ ਭੂਆ ਆ ਗਈ।
ਹਾਂ, ਨਹੀਂ ਗੁੱਸੇ ਹੋ ਜੂਗੀ ਉਹਦਾ ਜਦੇ ਫੋਨ ਆ ਜਾਣਾ, ਮੈਂ ਕਿੱਧਰ ਦੀ ਭੂਆ, ਨਾਨੀ ਕਹੋ।
ਦੀਦੀ
ਹਾਂ,
ਹਰ ਗੁਣ ਦੀ ਨਾਨੀ,
ਨਾਨੀ।
ਚੱਲ ਖੁਸ਼ ਰਹਿਣ, ਬਸਦੀਆਂ ਰਹਿਣ, ਹੱਸਦੀਆਂ ਰਹਿਣ
ਹੂੰ।
ਸਾਰੀਆਂ ਨਾਨੀਆਂ ਹਰ ਗੁਣ ਦੀਆਂ।
ਸਾਰੀਆਂ ਹੀ ਨਾਨੀਆਂ, ਕੋਈ ਭੂਆ, ਕੋਈ ਮਾਸੀ, ਜਿਹੜੇ ਜਿਹੜੇ ਵੀ ਰਿਸ਼ਤੇ ਆ, ਜਿਹੜੇ ਜਿਹੜੇ ਵੀ
ਕੋਈ ਮਾਸੀ, ਕੋਈ ਨਾਨੀ।
ਤੁਹਾਨੂੰ ਸਰਜੀਤ ਭੈਣ ਦਾ ਫੋਨ ਆਇਆ?
ਰਿਸ਼ਤੇ ਆ। ਸਰਬਜੀਤ ਭੈਣ ਦਾ ਨਹੀਂ ਮੈਨੂੰ ਨਾ।
ਤੁਹਾਨੂੰ ਆਇਆ ਵੀਰ ਜੀ? ਮੈਂ ਕਰੂੰਗੀ।
ਕਿਹੜੀ ਕੈਨੇਡਾ ਵਾਲੀ?
ਹਾਂ,
ਹਾਂ, ਉਹ ਕੁਛ ਉਹਨਾਂ ਦਾ ਸਰੀਰ ਸਰੀਰ ਢਿੱਲਾ ਜਿਹਾ ਸੀ ਤੇ ਚੱਲ ਕੋਈ ਨਹੀਂ।
ਕਾਫੀ ਟਾਈਮ ਹੋ ਗਿਆ ਹੁਣ ਨਹੀਂ ਆਇਆ। ਹਾਂ।
ਭੈਣੇ ਠੀਕ ਠਾਕ ਆ, ਚੜ੍ਹਦੀ ਕਲਾ ਦਾ ਮੈਨੂੰ ਪਤਾ, ਬਲੌਗ ਤਾਂ ਤੂੰ ਦੇਖਦੀ ਬੈਠੀ।
ਯਾਦ ਆਉਂਦੀ ਸਾਨੂੰ ਤੁਹਾਡੀ ਬਹੁਤ, ਫੋਨ ਕਰ ਲਿਓ।
ਹਾਂ, ਇੱਕ ਦਿਨ ਸ਼ੁੱਕਰਵਾਰ ਨੂੰ ਕਰਨਾ ਤਾਂ ਨੇ, ਫਿਰ ਉਦੋਂ ਮਾਮੇ ਰਹੀ ਆ ਕੇ ਉਦੋਂ ਐਸੇ ਉਲਝ ਗਏ, ਐਸੇ ਉਲਝ ਗਏ, ਬਸ ਨੱਠ ਭੱਜ ਦੇ ਵਿੱਚ, ਜੇ ਤੇਰੇ ਦੀ ਇੱਧਰ ਨੂੰ ਭੱਜ, ਉੱਧਰ ਨੂੰ ਭੱਜ। ਮੈਂ ਹੁਣ ਭੱਜ ਦੌੜ ਤਾਂ ਲੱਗੀ ਹੋ ਰਹਿਣੀ ਆ। ਕੋਈ ਵੀ ਪ੍ਰੋਗਰਾਮ ਜੇ ਆਪਾਂ ਲਿਖਦੇ ਆ ਜੀ, ਉਹਦੇ ਵਾਸਤੇ ਥੋੜ੍ਹਾ ਜਿਹਾ ਉਹਨੂੰ ਮੈਨੇਜ ਤਾਂ ਕਰਨਾ ਹੀ ਪੈਂਦਾ ਹੈਂ। ਤੇ ਹੁਣ ਆਹ ਜੈਸਮੀਨ ਦੇ ਪ੍ਰੋਗਰਾਮ ਲਾ ਲਓ ਵੀ ਉਹਨਾਂ ਨੇ ਘੀ ਲੈ ਕੇ ਆਉਣਾ, ਉਹਨੂੰ ਸਾਰੇ ਬਾ ਸਾਰੇ ਪ੍ਰੋਗਰਾਮ ਨੂੰ ਮੈਨੇਜ ਤਾਂ ਕਰਨਾ ਹੀ ਪੈਣਾ। ਉਹਨਾਂ ਨੂੰ ਆਇਆਂ ਨੂੰ ਚਾਹ ਪਾਣੀ, ਆਹ ਸਮਾਨ ਲਿਆਉਂਦਾ ਜਿਹੜਾ ਲੱਲਾ ਭੱਬਾ। ਅਜੇ ਇੱਕ ਸੁਨਿਆਰ ਵਾਲਾ ਪ੍ਰੋਗਰਾਮ ਵੀ ਇਹ ਬਣਾਈ ਫਿਰਦੀਆਂ, ਉਹਦਾ ਬਲੌਗ ਪਤਾ ਨਹੀਂ ਬਣਨਾ ਪਤਾ ਨਹੀਂ। ਇਹ ਤਾਂ ਬਾਈ ਦੀ ਡਿਊਟੀ ਲਾਤੀ ਵੀ ਹੁਣ ਜਿਹੜਾ ਜਿਹੜਾ ਕੰਮ ਹੁੰਦਾ ਜੀ ਮੋਟਾ, ਉਹ ਬਾਈ ਪਰੇ ਸੁੱਟ ਦਿੰਦਾ। ਫਿਰ ਮੇਰਾ ਮੇਰਾ ਨਾ ਧਰਤੀ ਜ਼ਿਆਦਾ ਹਿੱਲਣ ਲੱਗ ਜਾਂਦੀ ਥੋੜ੍ਹੀ ਜਿਹੀ, ਤਾਂ ਕਰਕੇ।
ਉੱਥੇ ਅਸੀਂ ਵੀ ਨਹੀਂ ਜਾਣਾ, ਉੱਥੇ ਬਾਈ ਨੂੰ ਭੇਜ ਦੋ।
ਹਾਂ
ਕਿੱਥੇ ਸੁਨਿਆਰ ਕੋਲ?
ਹਾਂ ਨਾ ਠੀਕ ਆ, ਉਹ ਪਰ ਜ਼ਰੂਰੀ ਪੰਗਾ ਲੈਣਾ ਉੱਥੇ ਜਾ ਕੇ।
ਚਲੋ ਜੀ, ਠੀਕ ਹੈ ਜੀ, ਫਿਰ ਅਸੀਂ ਮਿਲਦੇ ਹਾਂ ਤੁਹਾਨੂੰ ਅਗਲੇ ਵੀਡੀਓ 'ਚ।